ਤੇ ਆਪਾਂ ਐਂਡਿਓਰੈਂਸ ਦੇ ਲਈ ਜਾ ਰਹੇ ਹਾਂ, ਮਤਲਬ ਜ਼ੋਨ ਟੂ ਆਪਾਂ ਭੱਜ ਵੀ ਸਕੀਏ ਤੇ ਭੱਜੇ ਜਾਂਦੇ ਆਪਾਂ ਇਹ ਕਨਵਰਸੇਸ਼ਨ ਵੀ ਹੋਲਡ ਕਰ ਸਕੀਏ, ਜਿਵੇਂ ਮੈਂ ਤੁਹਾਡੇ ਨਾਲ ਗੱਲ ਕਰ ਪਾ ਰਿਹਾ। ਅੱਜ ਆਪਣਾ ਈਜ਼ੀ ਰਨ ਆ, ਤਾਂ ਮਤਲਬ ਆਪਾਂ ਨੂੰ ਇਹ ਨਹੀਂ ਹੈਗਾ ਵੀ ਆਪਾਂ ਘੱਟ ਟਾਈਮ ਦੇ ਵਿੱਚ ਇੰਨਾ ਕੱਢਤਾ, ਇੰਨਾ ਕੱਢਤਾ। ਅੱਜ ਆਪਾਂ ਐਂਡਿਓਰੈਂਸ ਦੇ ਲਈ ਜਾ ਰਹੇ ਹਾਂ, ਮਤਲਬ ਜ਼ੋਨ ਟੂ ਆਪਾਂ ਭੱਜ ਵੀ ਸਕੀਏ ਤੇ ਭੱਜੇ ਜਾਂਦੇ ਆਪਾਂ ਇਹ ਕਨਵਰਸੇਸ਼ਨ ਵੀ ਹੋਲਡ ਕਰ ਸਕੀਏ, ਜਿਵੇਂ ਮੈਂ ਤੁਹਾਡੇ ਨਾਲ ਗੱਲ ਕਰ ਪਾ ਰਿਹਾ। ਆਪਾਂ ਨੂੰ ਬਾਹਲੇ ਡੀਐਮ ਇਹੀ ਆਉਂਦੇ ਰਹਿੰਦੇ ਨੇ, ਬਾਈ ਐਂਡਿਓਰੈਂਸ ਲਈ ਅਸੀਂ ਕੀ ਕਰੀਏ, ਜਾਂ ਭੱਜਦੇ ਹੋਏ ਲੱਤਾਂ ਦੁਖਦੀਆਂ ਨੇ। ਤਾਂ ਲੈਗਸ ਦੀ ਕੰਡੀਸ਼ਨਿੰਗ ਦੇ ਲਈ ਸਭ ਤੋਂ ਗੁੱਡ ਚੀਜ਼ ਇਹ ਆ ਸਲੋ ਰਨ, ਨਾਲੇ ਤੁਹਾਡੀ ਕਾਰਡੀਓ ਕੰਡੀਸ਼ਨਿੰਗ ਹੋ ਜਾਂਦੀ, ਮਤਲਬ ਤੁਹਾਡੇ ਹਾਰਟ ਲਈ ਗੁੱਡ ਆ ਤੇ ਲੈਗਸ ਲਈ ਤਾਂ ਗੁੱਡ ਹੈਗਾ ਹੀ ਹੈਗਾ। ਜਦੋਂ ਸਾਡਾ ਗੋਲ ਫਿਟਨੈਸ ਹੋਵੇ ਤਾਂ ਇਕੱਲੇ weight ਚੱਕ ਕੇ ਫਿਟਨੈਸ ਨਹੀਂ ਆ ਸਕਦੀ, ਜਦ ਤੱਕ ਤੁਸੀਂ ਲੌਂਗ ਰਨ 'ਤੇ ਨਾ ਜਾ ਸਕਦੇ ਹੋ, ਸਪ੍ਰਿੰਟ ਨਾ ਕਰ ਸਕਦੇ ਹੋ। ਸਾਰਿਆਂ ਦੇ ਗੋਲ ਡਿਫਰੈਂਟ ਨੇ। ਮਤਲਬ ਮੈਨੂੰ ਇਹ ਆ ਕਿ ਮੈਂ ਹਾਈ ਐਂਡਿਓਰੈਂਸ ਸਪੋਰਟਸ ਕਰਨੀਆਂ ਨੇ, ਤਾਂ ਮੈਨੂੰ ਮੇਰਾ ਸਟੈਮਿਨਾ ਉਨਾ ਉੱਪਰ ਚਾਹੀਦਾ, ਪਰ ਜਿਹਦਾ ਜਿਹੋ ਜਿਹਾ ਗੋਲ ਆ ਉਹਨੂੰ ਉਹੋ ਜਿਹਾ ਵਰਕਆਊਟ ਕਰਨਾ ਹੀ ਪੈਣਾ, ਫਿਰ ਉਹ ਗੋਲ ਅਚੀਵ ਹੋਣੇ। ਕਰਨ ਦਾ ਜਾਂ ਮੇਰਾ ਆਹ ਲਾਈਫ ਸਟਾਈਲ ਹੋਣ ਦਾ ਨਾ ਇੱਕ ਵੱਡਾ ਕਾਰਨ ਇਹ ਵੀ ਆ ਵੀ ਚਾਹੇ ਮੈਂ ਕੰਪੀਟੀਸ਼ਨ ਕਰਦਾ ਜਿੱਤਣ ਲਈ, ਹਾਰਨ ਲਈ, ਹੈ ਨਾ, ਉਹ ਤਾਂ ਮੇਰੀ ਮੈਂਟੈਲਿਟੀ ਆ। ਬਟ ਇੱਕ ਦੂਸਰੀ ਚੀਜ਼ ਇਹ ਵੀ ਹੈਗੀ ਆ ਵੀ ਮੈਂ ਆਪਦੇ ਆਪਣੇ ਆਪ ਲਈ ਫਿਊਚਰ ਦੇ ਵਿੱਚ ਸਟੋਰੀਜ਼ ਬਣਾ ਰਿਹਾ, ਮੈਮਰੀਜ਼ ਬਣਾ ਰਿਹਾ ਵਾਂ, ਬਈ ਮੈਂ ਆਪ ਹੀ ਕੀਤਾ ਹੋਇਆ, ਮੈਂ ਅਚੀਵਮੈਂਟਸ ਨੇ ਮੇਰੀਆਂ ਇਹ, ਤੇ ਮੈਂ ਨਵੀਆਂ ਤੋਂ ਨਵੀਆਂ ਅਚੀਵਮੈਂਟਸ ਅਨਲੌਕ ਕਰਦਾ ਰਹਿਣਾ, ਚਾਹੇ ਕੰਪੀਟੀਸ਼ਨ ਹੋਣ। ਤੇ ਇਹਦਾ ਮੈਨੂੰ ਡੈਫੀਨੇਟਲੀ ਪਤਾ ਵੀ ਇਨ ਫਿਊਚਰ ਮੈਂ ਬਹੁਤ ਐਡਵੈਂਚਰਸ ਸਪੋਰਟਸ ਤੇ ਆਪਣੇ ਚੈਲੰਜ ਕਰਨ ਵਾਲਾ ਵਾਂ, ਤੇ ਉਹ 'ਚ ਮਜ਼ਾ ਵੀ ਆਊਗਾ, ਕਿਉਂਕਿ ਆਪਣੀਆਂ ਲਿਮਿਟਸ ਨੂੰ ਪੁਸ਼ ਕਰਕੇ ਮੈਨੂੰ ਮਜ਼ਾ ਆਉਂਦਾ। ਔਰ ਜਦੋਂ ਆਪਣੇ ਪੰਜਾਬ ਦੇ ਮੁੰਡੇ ਜਾਂ ਬਾਹਰ ਦੇ ਜਾਂ ਮੇਰੇ ਘਰ ਦੇ ਇਹ ਚੀਜ਼ਾਂ ਦੇਖ ਕੇ ਖੁਸ਼ ਹੁੰਦੇ ਆ ਬਈ ਸਾਡਾ ਮੁੰਡਾ ਜਾਂ ਆਪਣੇ ਪੰਜਾਬ ਦਾ ਮੁੰਡਾ ਇਹ ਸਾਰਾ ਕਰ ਰਿਹਾ, ਤਾਂ ਮੇਰੇ ਲਈ ਹੋਰ ਵੀ ਖੁਸ਼ੀ ਦੀ ਗੱਲ ਹੋ ਜਾਂਦੀ ਆ। ਤੇ ਵੀ ਸਾਰੇ ਜਣੇ ਮੇਰੇ ਤੇ ਇੰਨਾ ਪ੍ਰਾਊਡ ਕਰਦੇ ਆ, ਤੇ ਜਿਹੜੇ ਛੋਟੇ ਨਿੱਕੇ ਵੀਰ ਭੈਣ ਮੈਨੂੰ ਮੈਸੇਜ ਵੀ ਆਉਂਦੇ ਆ ਵੀ ਅਸੀਂ ਤੁਹਾਨੂੰ ਦੇਖ ਕੇ ਹੋਰ ਪ੍ਰੈਕਟਿਸ ਕਰਨ ਲੱਗ ਗਏ, ਤਾਂ ਮੈਨੂੰ ਮਜ਼ਾ ਆਉਂਦਾ। ਤਾਂ ਨਾਲੇ ਉਹ ਗੱਲ ਵੀ ਪੁੰਨ ਨਾਲੇ ਫਲੀਆਂ, ਵੀ ਨਾਲੇ ਤਾਂ ਮੈਂ ਆਪਦਾ ਆਪ ਸਾਂਭਦਾ ਪਿਆ, ਕਿਤੇ ਨਾ ਕਿਤੇ ਦੂਸਰੇ ਲੋਕਾਂ ਲਈ ਐਗਜ਼ਾਮਪਲ ਵੀ ਸੈੱਟ ਕਰਦਾ ਪਿਆ ਵੀ ਜੇ ਮੈਂ ਕਰ ਸਕਦਾ ਤਾਂ ਤੁਸੀਂ ਵੀ ਕਰ ਸਕਦੇ ਹੋ, ਕੋਈ ਵੱਡੀ ਗੱਲ ਨਹੀਂ ਹੈਗੀ।
ਕੁਛ ਬਣਨ ਦੇ ਲਈ ਸਵੇਰੇ ਉੱਠਣਾ ਪੈਣਾ, ਗ੍ਰਾਈਂਡ ਕਰਨਾ ਪੈਣਾ। ਘਰੇ ਬੈਠੇ ਨੂੰ ਕਿਸੇ ਨੇ ਆ ਕੇ ਕੋਈ ਅਚੀਵਮੈਂਟ ਨਹੀਂ ਦੇ ਕੇ ਜਾਣੀ ਹੈਗੀ। ਤਾਂ ਮੇਰੀਆਂ ਗੱਲਾਂ ਬਾਹਲਿਆਂ ਨੂੰ ਬੁਰੀਆਂ ਵੀ ਲੱਗ ਜਾਂਦੀਆਂ ਨੇ, ਪਰ ਠੀਕ ਹੈ, it's okay. ਮੈਨੂੰ ਪਤਾ ਵਾ ਵੀ ਸਕਸੈਸ ਕਿਵੇਂ ਮਿਲਦੀ ਆ ਜਾਂ ਗੋਲਸ ਕਿਵੇਂ ਅਚੀਵ ਹੁੰਦੇ ਆ, ਉਹ ਐਵੇਂ ਹੀ ਹੁੰਦੇ ਨੇ। ਮਿਹਨਤ ਕਰੋਗੇ ਉੱਠ ਕੇ ਤਾਂ ਨਾ ਕੁਛ ਮਿਲ ਜੂਗਾ, ਆਲਸੀ ਬੰਦਾ ਕੁਛ ਨਹੀਂ ਕਰ ਸਕਦਾ। ਜੇ ਆਲਸ ਨੇ ਦੱਬ ਲਿਆ, ਅੱਜ ਕਰੂੰ, ਕੱਲ੍ਹ ਨੂੰ ਕਰੂੰ, ਫੇਰ ਕਰੂੰਗਾ, ਇੰਨੀ ਤਰੀਕ ਤੋਂ ਸਟਾਰਟ ਕਰੂੰਗਾ, ਉਹ ਸਾਰੇ ਐਕਸਕਿਊਜ਼ ਨੇ, ਉਹਨੂੰ ਕੁਛ ਨਹੀਂ ਕਰਨਾ। ਜਿਹਦੇ ਕੋਲ ਤਰੀਕਾਂ ਮਿੱਥੀਆਂ ਪਈਆਂ, ਮੈਂ ਫਲਾਨੇ ਦੇ ਵਿਆਹ ਤੋਂ ਬਾਅਦ ਚ, ਫਲਾਨੇ ਦੇ ਬਰਥਡੇ ਦੇ ਬਾਅਦ ਚ ਲੱਗੂਗਾ, ਨਾ ਤੁਸੀਂ ਨਹੀਂ ਲੱਗਣਾ, ਤੁਸੀਂ ਪਤਾ ਹੀ ਨਹੀਂ ਲੱਗਣਾ ਹੈਗਾ। ਜੇ ਤੁਸੀਂ ਆਪਣੀਆਂ ਲਿਮਿਟਸ ਪੁਸ਼ ਕਰਨੀਆਂ ਨੇ ਤਾਂ ਵੀਕਲੀ ਮਾੜਾ ਮੋਟਾ ਆਪਦੇ ਆਪ ਨੂੰ ਪੁਸ਼ ਦਿੰਦੇ ਰਿਹਾ ਕਰੋ, ਤੁਸੀਂ ਫੇਰ ਹੀ ਗਰੋ ਕਰਦੇ ਹੋ। ਜੇ ਤੁਹਾਨੂੰ ਕੋਈ ਤੁਸੀਂ ਬਹੁਤ ਵੱਡੇ ਵੱਡੇ ਜੰਪ ਇੱਕ ਵਾਰ 'ਚ ਮਾਰ ਲਓਗੇ, ਐਵੇਂ ਨਹੀਂ ਹੋਣਾ, ਪੋਸੀਬਲ ਨਹੀਂ ਹੈਗਾ। ਛੋਟੇ ਛੋਟੇ ਕਰਦੇ ਰਿਹਾ। ਸਾਡੇ 'ਚ ਨਾ ਇੱਕ ਬਾਹਲੀ ਵੱਡੀ ਪ੍ਰੋਬਲਮ ਆ ਬਈ ਅਸੀਂ ਆਪਦਾ ਪਹਿਲਾ ਦਿਨ ਕਿਸੇ ਦੇ ਸੌਵੇਂ ਦਿਨ ਨਾਲ ਕੰਪੇਅਰ ਕਰਨ ਲੱਗ ਜਾਂਦੇ ਆ। ਮਤਲਬ ਬਹੁਤ ਸਾਰੇ ਮੁੰਡੇ ਨੇ, ਉਹ ਮੈਨੂੰ ਦੇਖੀ ਜਾਂਦੇ ਆ, ਜੋ ਮੈਂ ਅੱਜ ਕਰ ਰਿਹਾ ਉਹ ਫੋਲੋ ਕਰ ਰਹੇ ਆ, ਪਰ ਮੈਂ ਕੀ ਕੀ ਕਰਕੇ ਇੱਥੇ ਪਹੁੰਚਿਆ ਉਹ ਨਹੀਂ ਫੋਲੋ ਕਰਦੇ ਪਏ। ਮੈਂ ਬੇਸਿਕਸ ਦੇ ਉੱਤੇ ਬਹੁਤ ਕੰਮ ਕੀਤਾ, ਚਾਹੇ ਉਹ ਗਰਾਊਂਡ ਦੀ ਟ੍ਰੇਨਿੰਗ ਹੋਵੇ, ਚਾਹੇ ਜਿੰਮ ਹੋਵੇ ਤੇ ਕੁਛ ਵੀ ਆਪਦਾ ਖਾਣਾ ਪੀਣਾ। ਤੁਸੀਂ ਉਹ ਸਾਰੀਆਂ ਚੀਜ਼ਾਂ ਛੱਡ ਕੇ ਜੋ ਮੈਂ ਅੱਜ ਕਰ ਰਿਹਾ ਉਹਦੇ ਉੱਤੇ ਬਹੁਤ ਜ਼ਿਆਦਾ ਫੋਕਸ ਕਰ ਰਹੇ ਹੋ। ਤਾਂ ਜਿਹੜੇ ਯੰਗ ਮੁੰਡਿਆਂ ਨੂੰ ਮੈਂ ਇਹੀ ਕਹੂੰਗਾ, ਦੱਬ ਕੇ ਖੁਰਾਕ ਖਾਓ ਵਧੀਆ, ਦੱਬ ਕੇ ਇਨ ਦਾ ਸੈਂਸ ਬਈ ਦੇਸੀ ਖੁਰਾਕ, ਬਦਾਮ, ਅਖਰੋਟ, ਘਿਓ, ਦੁੱਧ, ਦਹੀਂ, ਜਿਹੜਾ ਆਪਣੇ ਅਵੇਲੇਬਲ ਹੁੰਦਾ ਵਾ ਈਜ਼ੀਲੀ ਘਰਾਂ ਦੇ ਵਿੱਚ। ਆਂਡੇ ਖਾਓ, ਚਿਕਨ ਖਾਓ, ਸਪਲੀਮੈਂਟਾਂ ਦੇ ਪਿੱਛੇ ਬਾਅਦ ਚ ਭੱਜਿਆ ਕਰੋ। ਅਸੀਂ ਸੈਲਬਸ ਨੂੰ ਜਾਂ ਇਨਫਲੂਐਂਸਰਸ ਨੂੰ ਫੋਲੋ ਕਰਨ ਲੱਗ ਜਾਂਦੇ ਵੀ ਉਹ ਆਹ ਕਰਦੇ ਸਾਨੂੰ ਇਹ ਰਿਜ਼ਲਟ ਮਿਲ ਜੂਗਾ, ਬਟ ਐਵੇਂ ਨਹੀਂ ਹੁੰਦਾ। ਉਹ ਸਾਰੇ ਬੰਦਿਆਂ ਨੇ ਜ਼ੀਰੋ ਤੋਂ ਬੇਸਿਸ ਤੋਂ ਸਟਾਰਟ ਕੀਤੇ ਹੁੰਦੇ ਆ, ਤੇ ਜਦੋਂ ਜਦੋਂ ਉਹਨਾਂ ਹੱਥ ਪੈਣ ਲੱਗ ਜਾਂਦਾ ਫਿਰ ਉਹ ਉਵੇਂ ਦੇ ਸਪਲੀਮੈਂਟ ਤੇ ਉਵੇਂ ਡਾਈਟ ਐਡ ਕਰ ਲੈਂਦੇ। ਅਗਰ ਜੇ ਸਾਰਿਆਂ ਨੂੰ ਪਹਿਲਾਂ ਹੀ ਸਾਰਾ ਕੁਝ ਮਿਲ ਜਾਵੇ ਤਾਂ ਕੋਈ ਕੁਛ ਨਾ ਕਰ ਪਾਵੇ। ਗੱਲੀਆਂ ਗੱਲਾਂ ਨਾਲ ਕੁਛ ਨਹੀਂ ਮਿਲਣਾ। ਜਿਹਦੀਆਂ ਮਰਜ਼ੀ ਵੀਡੀਓਜ਼ ਦੇਖ ਲਓ, ਜਿਹੜਾ ਮਰਜ਼ੀ ਬੰਦਾ ਫੋਲੋ ਕਰ ਲਓ, ਜਦ ਤੱਕ ਤੁਸੀਂ ਨਹੀਂ ਐਕਸ਼ਨ ਲੈਂਦੇ ਗੇ ਤੁਹਾਡੀ ਲਾਈਫ 'ਚ ਕੋਈ ਨਹੀਂ ਚੇਂਜ ਹੋਣ ਵਾਲਾ ਹੈਗਾ। ਜੇ ਤੁਹਾਨੂੰ ਕੁਛ ਲੱਗਦਾ ਵੀ ਸੁੱਖ ਦੀਆਂ ਵੀਡੀਓ ਦੇਖ ਕੇ ਹੀ ਕੁਛ ਬਣ ਜਾਣਗੇ, ਐਵੇਂ ਵੀ ਨਹੀਂ ਹੋਣਾ। ਦੁਨੀਆ ਦੇ ਜਿੱਡੇ ਮਰਜ਼ੀ ਮੋਟੀਵੇਸ਼ਨਲ ਸਪੀਕਰ ਦੀਆਂ ਵੀਡੀਓਜ਼ ਦੇਖ ਲਿਓ, ਐਵੇਂ ਕੁਛ ਨਹੀਂ ਹੋਣਾ ਗਾ। ਜ਼ੋਨ ਟੂ ਰਨ ਦੇ ਫਾਇਦੇ ਇਹ ਨੇ ਕਿ ਤੁਹਾਡੀ ਐਰੋਬਿਕ ਕਪੈਸਿਟੀ ਵੀ ਉੱਪਰ ਜਾਂਦੀ ਆ ਐਂਡ ਤੁਹਾਡੀ ਫੈਟ ਵੀ ਬਰਨ ਹੁੰਦੀ ਆ, ਤੁਹਾਡੀਆਂ ਲੈਗਜ਼ ਹੋਰ ਵੀ ਸਟਰੋਂਗ ਹੁੰਦੀਆਂ ਨੇ। ਤਾਂ ਮੈਨੂੰ ਲੱਗਦਾ ਵੀਕ 'ਚ ਇੱਕ ਜਾਂ ਦੋ ਦਿਨ ਤਾਂ ਹੋਣੀ ਚਾਹੀਦੀ ਆ।
ਰਨਿੰਗ ਮੈਨੂੰ ਇੱਕ ਮੈਡੀਟੇਸ਼ਨ ਦੀ ਤਰ੍ਹਾਂ ਲੱਗਣ ਲੱਗ ਗਈ ਆ। ਮੈਂ ਜਿੰਨਾ ਰਨ ਕਰਦਾ ਜਾਂ ਵਾਕ ਕਰਦਾ, ਮੈਂ ਬਹੁਤ ਰਿਲੈਕਸ ਫੀਲ ਕਰਦਾ ਵਾਂ। ਤੇ ਸ਼ਾਇਦ ਪਤਾ ਨਹੀਂ ਹੋਰ ਵੀ ਮੇਰੇ ਨਾਲ ਕੋਈ ਰਿਲੇਟ ਕਰ ਪਾਵੇ, ਬਟ ਮੈਨੂੰ ਅੱਛਾ ਲੱਗਦਾ ਮਾਰਨਿੰਗ ਵਾਕ ਕਰਨੀ ਆ, ਮਾਰਨਿੰਗ ਰਨ ਤੇ ਜਾਣਾ। ਆਪਾਂ ਨੇਚਰ ਦੇ ਕਲੋਜ਼ ਹੁੰਦੇ ਆ, ਜ਼ਿਆਦਾ ਰੌਲਾ ਰੱਪਾ ਨਹੀਂ ਹੁੰਦਾ। ਤੇ ਇੱਕ ਵੱਡਾ ਕਾਰਨ ਮੇਰਾ ਇਹ ਵੀ ਆ ਰਨਿੰਗ ਕਰਨ ਦਾ।